ਇਸ ਟਾਈਮ ਦੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ, ਦਰਿਆ ਸਤਲੁਜ ਦੀ ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਤਕਰੀਬਨ ਇੱਕ ਫੁੱਟ ਤੱਕ ਘਟਿਆ ਸੀ। ਤਾਂ ਬਹੁਤ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟਿਆ ਸੀ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ ਉਸ ਪੁਲ ਦੇ ਥੱਲੇ ਮੌਜੂਦ ਹਾਂ। ਦਰਿਆ ਸਤਲੁਜ ਦਾ ਇੱਕ ਫੁੱਟ ਜਲ ਪੱਧਰ ਘਟ ਚੁੱਕਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋਇਆ, ਥੋੜ੍ਹਾ ਥੋੜ੍ਹਾ ਪਾਣੀ ਹੁਣ ਫਿਰ ਵੱਧ ਰਿਹਾ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਅਪਡੇਟ ਹੈ ਜੋ ਇਸ ਟਾਈਮ ਤੁਹਾਡੇ ਨਾਲ ਅਸੀਂ ਸ਼ਾਮ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਵਾਰ ਫਿਰ ਜਾਣਕਾਰੀ ਦੇ ਦਈਏ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਇੱਕ ਫੁੱਟ ਤੱਕ ਘਟਿਆ ਸੀ, ਤਾਂ ਉਸ ਤੋਂ ਬਾਅਦ ਜਲ ਪੱਧਰ ਫਿਰ ਵਧਣਾ ਸ਼ੁਰੂ ਹੋਇਆ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚਲਦੇ ਚਲਦੇ ਵੀਡੀਓ 'ਚ ਸ਼ੇਅਰ ਜ਼ਰੂਰ ਕਰ ਜਾਇਓ। ਜਦੋਂ ਤੁਸੀਂ ਤੁਹਾਡੇ ਨਾਲ ਜੁੜ ਜਾਓਗੇ ਤਾਂ ਫਿਰ ਬਾਕੀ ਦੀ ਜਾਣਕਾਰੀ ਵੀ ਸਾਂਝੀ ਕਰਾਂਗੇ। ਤਾਂ ਦਰਿਆ ਸਤਲੁਜ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਬ੍ਰੇਕਿੰਗ ਨਿਊਜ਼, ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟਿਆ ਸੀ, ਪਰ ਹੁਣ ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋਇਆ। ਇਹ ਦੇਖ ਸਕਦੇ ਹੋ ਹੁਣ ਕਿਸ ਤਰ੍ਹਾਂ ਇਹ ਜੋ ਪਾਣੀ ਅੱਗੇ ਤੱਕ ਵੱਧ ਜਾਂਦਾ ਹੈ, ਇਹ ਤਾਂ ਹੀ ਵੱਧ ਰਿਹਾ ਕਿਉਂਕਿ ਹੁਣ ਜਲ ਪੱਧਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਇੱਕ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਦੁਬਾਰਾ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਖਬਰ ਹੈ। ਰਾਹਤ ਜ਼ਰੂਰ ਮਿਲੀ ਸੀ, ਪਰ ਰਾਹਤ ਕੁਛ ਟਾਈਮ ਦੇ ਲਈ ਮਿਲੀ ਸੀ, ਤਾਂ ਉਸ ਤੋਂ ਬਾਅਦ ਹੁਣ ਤਾਜ਼ਾ ਅਪਡੇਟ ਤਸਵੀਰ ਫਿਰ ਬਦਲਦੀ ਨਜ਼ਰ ਆ ਰਹੀ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫਿਰ ਦੂਜੀ ਤਸਵੀਰ ਦਿਖਾਉਂਦੇ ਹਾਂ ਕਿ ਪਾਣੀ ਜਦੋਂ ਘਟਿਆ ਸੀ ਤਾਂ ਤਸਵੀਰ ਹੁਣ ਪਹਿਲਾਂ ਹੁਣ ਇੱਧਰੋਂ ਤਸਵੀਰ ਦਿਖਾ ਦਿੰਦੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧ ਜਲ ਪੱਧਰ ਸੀ, ਜੋ ਪਾਣੀ ਇੱਥੋਂ ਤੱਕ ਪਹੁੰਚ ਚੁੱਕਿਆ ਸੀ ਇਸ ਵਾਲੀ ਥਾਂ 'ਤੇ, ਇਸ ਵਾਲੀ ਥਾਂ 'ਤੇ। ਤਾਂ ਹੁਣ ਪਾਣੀ ਕਿੱਥੇ ਚੱਲ ਰਿਹਾ? ਇਸ ਵਾਲੀ ਥਾਂ 'ਤੇ। ਇੱਕ ਫੁੱਟ ਪਾਣੀ ਘਟਿਆ ਸੀ ਤੇ ਹੁਣ ਜਿਸ ਤਰ੍ਹਾਂ ਦੀਆਂ ਛੱਲਾਂ ਆ ਰਹੀਆਂ ਨੇ, ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਸ਼ਾਮ ਦੀਆਂ ਇਹ ਤਸਵੀਰਾਂ ਨੇ। ਤਾਂ ਜੋ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿ ਕੱਲ੍ਹ ਸ਼ਾਮ ਤੱਕ ਜਲ ਪੱਧਰ ਇਸ ਦਾ ਹੋਰ ਵੀ ਵੱਧ ਸਕਦਾ, ਤਾਂ ਪ੍ਰਸ਼ਾਸਨ ਨੇ ਜਾਣਕਾਰੀ ਦਿੱਤੀ ਹੈ ਕਿਉਂਕਿ ਭਾਖੜਾ ਦਾ ਜੋ ਜਲ ਸਤਰ ਹੈ ਉਹ ਲਗਾਤਾਰ ਵੱਧ ਰਿਹਾ, ਜਿਸ ਦੇ ਸਿੱਟੇ ਵਜੋਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਘਟਣ ਤੋਂ ਬਾਅਦ ਦੁਬਾਰਾ ਵੀ ਵੱਧ ਸਕਦਾ। ਅੱਗੇ ਫਿਰੋਜ਼ਪੁਰ ਦੀ ਜਾਣਕਾਰੀ ਦੇ ਦਈਏ ਕਿ ਫਿਰੋਜ਼ਪੁਰ, ਫਾਜ਼ਿਲਕਾ ਦੇ ਇਲਾਕਿਆਂ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ। ਉੱਥੋਂ ਦੀਆਂ ਸੜਕਾਂ ਟੁੱਟ ਟੁੱਟ ਚੁੱਕੀਆਂ। ਅੱਗੇ ਜੋ ਬਾਰਡਰ ਏਰੀਏ ਦੇ ਪਿੰਡ ਨੇ, ਉੱਥੋਂ ਦੇ ਹਾਲਾਤ ਮਾੜੇ ਨੇ, ਤਾਂ ਬਹੁਤ ਜ਼ਿਆਦਾ ਚਿੰਤਾਜਨਕ ਹਾਲਾਤ ਨੇ। ਤਾਂ ਇਸ ਟਾਈਮ ਦਰਿਆ ਸਤਲੁਜ ਦੇ ਤਾਜ਼ਾ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟਿਆ ਸੀ, ਤਾਂ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋਇਆ। ਇਹ ਦੇਖ ਸਕਦੇ ਹੋ ਛੱਲਾਂ ਦੇ ਰੂਪ ਦੇ ਵਿੱਚ। ਤਾਂ ਫਿਰ ਦੂਜੀ ਤਸਵੀਰ ਤੁਹਾਡੇ ਨਾਲ ਦੂਜੀ ਤਸਵੀਰ ਤੁਹਾਡੇ ਤੱਕ ਇਹ ਪਹੁੰਚਾ ਰਹੇ ਹਾਂ ਕਿ ਅੱਗੇ ਮਿਰਚਾਂ ਦੇ ਬੂਟੇ ਲੱਗੇ ਹੋਏ ਸੀ, ਇਹ ਕੱਲ੍ਹ ਤਕਰੀਬਨ ਥੋੜ੍ਹੇ ਥੋੜ੍ਹੇ ਦਿਸਦੇ ਸੀ, ਇਸ ਢੱਕੇ ਜਾ ਚੁੱਕੇ ਸੀ। ਤਾਂ ਹੁਣ ਪਾਣੀ ਦਰਿਆ ਸਤਲੁਜ ਦਾ ਫੇਰ ਚੜ੍ਹਨਾ ਸ਼ੁਰੂ ਹੋ ਚੁੱਕਿਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਛੱਲ ਹੁਣ ਵੱਡੀਆਂ ਛੱਲਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ। ਇੱਕ ਵਾਰ ਦਰਿਆ ਸਤਲੁਜ ਦਾ ਜਲ ਪੱਧਰ ਘਟ ਚੁੱਕਿਆ ਸੀ, ਪਰ ਹੁਣ ਦਰਿਆ ਸਤਲੁਜ ਦਾ ਜਲ ਪੱਧਰ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਪ੍ਰਸ਼ਾਸਨ ਨੇ ਨਦੀਆਂ ਨਾਲਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ ਔਰ ਇਹ ਵੀ ਕਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਸੋਰੀ ਦਰਿਆ ਸਤਲੁਜ 'ਚ ਕਿਸੇ ਵੀ ਟਾਈਮ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਪਾਣੀ ਛੱਡਿਆ ਜਾ ਸਕਦਾ, ਕਿਉਂਕਿ ਭਾਖੜਾ ਦਾ ਜੋ ਲੇਵਲ ਹੈ ਉਹ ਲਗਾਤਾਰ ਵੱਧ ਰਿਹਾ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅੱਗੇ ਤੱਕ ਆਪਾਂ ਜਾਣਕਾਰੀ ਪਹੁੰਚਾਉਣੀ ਹੈ। ਤਾਂ ਇੱਕ ਵਾਰ ਫਿਰ ਅਪਡੇਟ ਦੱਸ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਘਟ ਚੁੱਕਿਆ ਸੀ, ਪਰ ਹੁਣ ਇੱਕ ਵਾਰ ਤੋਂ ਫੇਰ ਦਰਿਆ ਦਾ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਤਸਵੀਰ ਕੀ ਹੈ ਜੋ ਛੱਲਾਂ ਆ ਰਹੀਆਂ ਨੇ। ਇਹ ਛੱਲਾਂ ਦਾ ਮਤਲਬ ਇਹੀ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਅਸੀਂ mehatpur ਤੋਂ ਜੋ jagraon ਦਰਿਆ ਸਤਲੁਜ ਦਾ ਪੁਲ ਜਾਂਦਾ ਉਸ ਥਾਂ 'ਤੇ ਮੌਜੂਦ ਹਾਂ। ਤਾਂ ਦਰਿਆ ਸਤਲੁਜ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਸਾਰੀਆਂ ਤਸਵੀਰਾਂ ਦਿਖਾਵਾਂਗੇ, ਹੋਰ ਜਾਣਕਾਰੀ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਹੁਣ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਦੀਆਂ ਛੱਲਾਂ ਆ ਰਹੀਆਂ ਨੇ ਹੁਣ ਦਰਿਆ ਦੇ ਵਿੱਚ। ਤਾਂ ਇਸ ਤੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ।
ਇੰਨਾ ਪਾਣੀ ਆ ਚੱਲਾ, ਜਿਹੜੇ ਲਾਗੇ ਬੰਨੇ ਪਿੰਡ ਆ ਉਹ ਵੀ ਸ਼ਾਇਦ ਡੁੱਬ ਸਕਦੇ ਆ।
ਤਾਂ ਆਪਣੇ ਆਪ 'ਚ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਕਰੀਬਨ ਇੱਕ ਫੁੱਟ ਤੱਕ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਦੀ ਜੋ ਸਥਿਤੀ ਹੈ ਕਿ ਦਰਿਆ ਦਾ ਜੋ ਪਾਣੀ ਹੈ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹੁਣ ਦੀ ਜੋ ਜਾਣਕਾਰੀ ਹੈ ਕਿ ਦਰਿਆ ਸਤਲੁਜ ਦਾ ਹੁਣ ਪਾਣੀ ਫੇਰ ਵਧਣਾ ਸ਼ੁਰੂ ਹੋ ਗਿਆ। ਪਹਿਲਾਂ ਇੱਕ ਫੁੱਟ ਪਾਣੀ ਘਟਣਾ ਔਰ ਫਿਰ ਵਧਣਾ ਇੱਕ ਚਿੰਤਾ ਦਾ ਵਿਸ਼ਾ ਹੈ।
ਬਿੱਟੂ, ਹੋਰ ਕਿੱਦਾਂ? ਆ ਜਾ, ਆ ਜਾ, ਆ ਰੁਕ ਜਾ ਹੁਣ, ਰੁਕ ਜਾ ਦੋ ਮਿੰਟ, ਇੱਧਰ ਨੂੰ ਆ ਜਾ। ਦੱਸਿਓ ਬਿੱਟੂ ਪ੍ਰੈਸ ਰਿਪੋਰਟ ਸਾਡੇ ਨਾਲ ਬਣਾ ਦੇ, ਜਿਆਦਾ ਹੀ ਬਣਾ। ਇੱਕ ਮਿੰਟ।
ਤਾਂ ਦਰਿਆ ਸਤਲੁਜ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਅਲਰਟ ਹੋ ਜਾਓ, ਦਰਿਆਵਾਂ ਦੇ ਕੰਢੇ ਤੇ ਕਿਤੇ ਰਹਿੰਦੇ ਹੋ ਤਾਂ ਦੂਰ ਤੁਸੀਂ ਜਾ ਸਕਦੇ ਹੋ ਸੁਰੱਖਿਅਤ ਥਾਵਾਂ ਤੇ, ਕਿਉਂਕਿ ਅਜੇ ਖਤਰਾ ਟਲਿਆ ਨਹੀਂ ਹੈ, ਲਗਾਤਾਰ ਖਤਰਾ ਵੱਧ ਰਿਹਾ। ਤੇ ਦੂਜੀ ਪ੍ਰਸ਼ਾਸਨ ਨੇ ਜਾਣਕਾਰੀ ਇਹ ਵੀ ਦਿੱਤੀ ਹੈ ਕਿ ਇੱਕ ਫੁੱਟ ਵੱਧ ਜਾਣਾ, ਫਿਰ ਘਟ ਜਾਣਾ, ਇਸ ਤਰ੍ਹਾਂ ਕੁਛ ਦਿਨ ਚੱਲਦਾ ਰਹੇਗਾ ਜਿੰਨਾ ਟਾਈਮ ਭਾਖੜਾ ਦਾ ਲੈਵਲ ਸਥਿਰ ਨਹੀਂ ਰਹਿੰਦਾ। ਤਾਂ ਖਬਰ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਪਾਣੀ ਅੱਗੇ ਤੱਕ ਦੇਖੋਗੇ ਤਾਂ ਸਪੀਡ ਅਜੇ ਵੀ ਬਹੁਤ ਤੇਜ਼ ਹੈ, ਅਜੇ ਵੀ ਦਰਿਆ ਸਤਲੁਜ ਪੂਰੇ ਉਫਾਨ ਤੇ ਹੈ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਹਤ ਨਹੀਂ ਮਿਲੀ ਜੇ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫੇਰ ਦੁਬਾਰਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਇੱਥੇ ਤੁਹਾਨੂੰ ਹੋਰ ਕੁਛ ਜਾਣਕਾਰੀ ਦੇ ਦਿਆਂ ਕਿ ਸ਼ਾਹਕੋਟ ਦੇ ਨਜ਼ਦੀਕ ਪਿੰਡ ਥੰਮੂਵਾਲ ਬੰਦ ਨੂੰ ਉੱਥੇ ਕਾਫੀ ਜ਼ਿਆਦਾ ਢਾਹ ਲੱਗੀ ਹੋਈ ਹੈ। ਤਾਂ ਉੱਥੋਂ ਦੇ ਹਾਲਾਤ ਚਿੰਤਾਜਨਕ ਨੇ। ਲੋਕਾਂ ਦੇ ਉੱਥੇ ਘਰਾਂ ਦੇ ਨੇੜੇ ਪਾਣੀ ਪਹੁੰਚਣ ਵਾਲਾ ਹੈ, ਤਾਂ ਉੱਥੇ ਤੁਸੀਂ ਸੇਵਾ ਕਰ ਸਕਦੇ ਹੋ। ਤਾਂ ਉਹ ਇੱਕ ਲੰਬੀ ਨੋਚ ਹੈ ਔਰ ਨੋਚ ਦੇ ਅੱਗੇ ਬਹੁਤ ਸਾਰੇ ਘਰ, ਜਾਣੀ ਕਿ ਪਿੰਡ ਹੈ, ਬਹੁਤ ਸਾਰੇ ਘਰ ਉਹ ਅੰਦਰਲੀ ਸਾਈਡ ਨੇ, ਬਹੁਤ ਸਾਰੇ ਘਰ ਉੱਥੇ ਅੰਦਰਲੀ ਸਾਈਡ ਨੇ, ਬੰਨ ਦੇ ਨਾਲ ਨੇ, ਉੱਥੇ ਬਹੁਤ ਜ਼ਿਆਦਾ ਖਤਰਾ ਹੈ। ਤਾਂ ਇਹ ਦੇਖ ਸਕਦੇ ਹੋ, ਇਹ ਛੱਲਾਂ ਅੱਗੇ ਮੇਰੇ ਪੈਰਾਂ ਤੱਕ ਆ ਜਾਂਦੀਆਂ। ਇਹ ਦੇਖ ਸਕਦੇ ਹੋ, ਇਹ ਪਾਣੀ ਇਸ ਤਰ੍ਹਾਂ ਵੱਧ ਰਿਹਾ। ਹੁਣ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟ ਗਿਆ ਸੀ, ਤਾਂ ਫਿਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਇਹ ਆਪ ਇਹ ਦੇਖ ਸਕਦੇ ਹੋ ਛੱਲਾਂ ਦੇ ਰੂਪ 'ਚ ਅੱਗੇ ਤੋਂ ਅੱਗੇ ਪਾਣੀ ਇਸ ਤਰ੍ਹਾਂ ਵੱਧ ਰਿਹਾ ਤੇ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਅੱਗੇ ਤੋਂ ਅੱਗੇ। ਇਹ ਦੇਖ ਸਕਦੇ ਹੋ ਦਰਿਆ ਸਤਲੁਜ ਦੇ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਹੁਣ ਦੇਖ ਕੇ ਕਿੰਨਾ ਪਾਣੀ ਇਹ ਘਟਿਆ ਸੀ ਤੇ ਪਾਣੀ ਤਾਂ ਉੱਥੋਂ ਤੱਕ ਫਿਰ ਅੱਗੇ ਤੱਕ ਜਾਣਾ ਸ਼ੁਰੂ ਹੋ ਚੁੱਕਿਆ। ਤੇ ਪਾਣੀ ਘਟਿਆ ਸੀ, ਇਹਨਾਂ ਕੋਲ ਤਾਂ ਪਹਿਲਾਂ ਪਾਣੀ ਸੀ ਤੇ ਹੁਣ ਫਿਰ ਉਸੇ ਥਾਂ ਤੇ ਦੁਬਾਰਾ ਪਾਣੀ ਹੈ। ਤੇ ਖਬਰ ਨੂੰ ਸ਼ੇਅਰ ਅੱਗੇ ਤੋਂ ਅੱਗੇ ਕਰ ਦਿਓ, ਅਗਲੇ WhatsApp group ਹੋਣ ਜਾਂ ਤੁਹਾਡੇ Facebook ਹੈ, ਉਸ ਤੋਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਾਣਕਾਰੀ ਆਪਾਂ ਅੱਗੇ ਤੋਂ ਅੱਗੇ ਪਹੁੰਚਾਉਣੀ ਹੈ। ਲੋਕ ਬਹੁਤ ਤਰਾਹੀ ਤਰਾਹੀ ਕਰ ਰਹੇ ਨੇ, ਕਿਉਂਕਿ ਇੱਕ ਵਾਰ ਦਰਿਆ ਸਤਲੁਜ ਜਲ ਪੱਧਰ ਘਟ ਗਿਆ ਸੀ ਤੇ ਫਿਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਪਣੇ ਆਪ 'ਚ ਕੁਛ ਦੁਖੀ ਕਰਨ ਵਾਲੀਆਂ, ਪਰੇਸ਼ਾਨ ਕਰਨ ਵਾਲੀਆਂ ਵੀ ਤਸਵੀਰਾਂ ਨੇ, ਕਿਉਂਕਿ ਬਹੁਤ ਸਾਰੇ ਹੁਣ ਦਰਿਆ ਨੇ ਇੰਨਾ ਕੁ ਕਹਿਰ ਮਚਾ ਦਿੱਤਾ ਹੈ ਆਸ-ਪਾਸ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਦੇਖੋਗੇ ਕਿ ਪਾਣੀ ਦੀ ਆਵਾਜ਼ ਇੱਥੋਂ ਤੱਕ ਆ ਰਹੀ ਹੈ। ਦਰਿਆ ਸਤਲੁਜ ਇਸ ਥਾਂ ਤੇ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਤੇਜ਼ ਹੈ, ਫੁੱਲ ਉਫਾਨ, ਪੂਰਾ ਉਫਾਨ ਤੇ ਹੈ। ਦਰਿਆ ਸਤਲੁਜ ਦੀਆਂ ਜੋ mehatpur ਤੋਂ jagraon ਰੋਡ ਜਾਂਦਾ ਹੈ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਤਾਂ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਜੋ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ।
ਤਾਂ ਪਾਣੀ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ, ਕਾਫੀ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਹੁਣੇ ਜਾਣਕਾਰੀ ਤੁਹਾਨੂੰ ਦਿੱਤੀ ਸੀ ਕਿ ਪਾਣੀ ਇੱਕ ਫੁੱਟ ਘਟਿਆ, ਤਾਂ ਫਿਰ ਉਹ ਤਸਵੀਰ ਬਦਲਦੀ ਨਜ਼ਰ ਆ ਰਹੀ ਹੈ ਹੁਣ। ਤਾਂ ਹੁਣ ਪਾਣੀ ਫੇਰ ਵਧਣਾ ਸ਼ੁਰੂ ਆ ਚੁੱਕਿਆ, ਪਾਣੀ ਦੇ ਛੱਲਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ ਥੋੜ੍ਹੇ ਕੁ ਟਾਈਮ ਦੇ ਵਿੱਚ। ਹੁਣੇ ਜੇ ਜਾਣਕਾਰੀ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਆਪਾਂ ਕਹਿ ਸਕਦੇ ਕਿ ਇੱਕ ਫੁੱਟ ਤੱਕ ਘਟਿਆ, ਪਰ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਪਾਣੀ ਦੇ ਛੱਲਾਂ ਹੁਣ ਬਹੁਤ ਤੇਜ਼ੀ ਦੇ ਨਾਲ ਆਉਣੀ ਸ਼ੁਰੂ ਹੋ ਚੁੱਕੀਆਂ। ਇਹ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਪਾਣੀ ਤੇਜ਼ ਹੋ ਚੁੱਕਾ, ਰਫ਼ਤਾਰ ਫੜ ਲਈ ਪਾਣੀ ਨੇ। ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਇਹ ਦੇਖ ਸਕਦੇ ਹੋ ਅਜੇ ਹੁਣੇ ਤਕਰੀਬਨ ਅਜੇ ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ, ਵੀਡੀਓ ਕੱਟੀ ਨਹੀਂ ਹੈ। ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਕਾਫੀ ਜ਼ਿਆਦਾ। ਹੁਣ ਤੁਸੀਂ ਇਹ ਦੇਖ ਸਕਦੇ ਹੋ ਕਾਫੀ ਵੱਡੀਆਂ ਛੱਲਾਂ ਆਉਣੀ ਸ਼ੁਰੂ ਹੋ ਚੁੱਕੀਆਂ। ਤਕਰੀਬਨ ਹੁਣੇ ਹੁਣੇ ਹੀ ਜਾਣਕਾਰੀ ਚੱਲਦੀ ਵੀਡੀਓ 'ਚ ਦੇ ਰਿਹਾ ਸੀ ਮੈਂ ਤੁਹਾਨੂੰ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟ ਗਿਆ, ਪਰ ਅਚਾਨਕ ਉਹ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਹੁਣ ਦੇਖ ਸਕਦੇ ਹੋ ਇਹ ਤਸਵੀਰਾਂ ਤਕਰੀਬਨ ਹੁਣੇ ਨਾਲ ਦੇ ਨਾਲ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀਏ ਜਾਇਓ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਹੁਣੇ ਜਾਣਕਾਰੀ ਦਿੱਤੀ ਸੀ ਅਜੇ ਤਕਰੀਬਨ ਦਸਾਂ ਮਿੰਟਾਂ ਦੇ ਵਿੱਚ। ਹੁਣ ਇੱਕ ਫੁੱਟ ਘਟਿਆ ਸੀ ਪਾਣੀ, ਪਰ ਉਹ ਨਾਲ ਹੀ ਅਸੀਂ ਦੋ ਕੁ ਘੰਟੇ ਵੇਟ ਕੀਤੀ ਸੀ ਪਹਿਲਾਂ, ਜਿੰਨਾ ਟਾਈਮ ਪਾਣੀ ਘਟਿਆ ਸੀ ਵੀ ਦੋ ਘੰਟੇ ਵੇਟ ਕਰ ਲਈਏ ਕੋਈ ਹੋਰ ਅਪਡੇਟ ਨਾ ਆ ਜੇ, ਤਾਂ ਪਰ ਨਾਲ ਦੇ ਨਾਲ ਹੀ ਇਹ ਅਸੀਂ ਅੱਖੀਂ ਆਪਦੇ ਹੁਣ ਤੁਸੀਂ ਵੀ ਦੇਖ ਰਹੇ ਹੋ ਤੇ ਅਸੀਂ ਵੀ, ਤਾਂ ਪਾਣੀ ਹੁਣ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਦਰਿਆ ਸਤਲੁਜ ਦੀਆਂ ਲਾਈਵ ਅਪਡੇਟ ਲਾਈਵ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋਨੂ
ਹੈਲੋ,
ਸੋਨੂ
ਕਿੰਨਾ ਟਾਈਮ ਲੱਗਦਾ ਜਾਣ ਨੂੰ ਤੈਨੂੰ?
ਇੱਥੇ
ਚੱਲ ਹੋਰ ਆਹ ਤੁਸੀਂ ਨਾ ਦੇਖੋ ਕਾਕੇ, ਤੁਸੀਂ ਨਾ ਦੇਖਿਆ ਕਰੋ ਐ ਨੂੰ ਡਰ ਲੱਗਦਾ ਵਾ। ਉਹ ਪਰਲੇ ਵਾਲੇ ਚੱਲੋ, ਕਈ ਵਾਰ ਨੀਚੀ ਨਾ ਦਿਖਣ ਲੱਗ ਪੈਂਦੀ ਆ। ਸਹੀ ਗੱਲ ਆ। ਗੁਰਦਾਸਪੁਰ ਨਾ, ਗੁਰਦਾਸਪੁਰ ਪਠਾਨਕੋਟ ਇੰਨੇ ਸੱਪ ਚੜ੍ਹਦੇ ਨਾ ਪਾਣੀ ਵਿੱਚ।
ਪਾਣੀ ਉਹੜੀ ਝੱਗ ਜੀ ਆ ਨਾ, ਉਹਦੇ ਲਾਗੇ ਹੁੰਦਾ ਜਾਂਦਾ। ਕੱਲ ਸ਼ਾਮੀ ਵੀ ਚਾਰ ਸੱਪ
ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਜਿਓ, ਕਿਉਂਕਿ ਦਰਿਆ ਸਤਲੁਜ ਦੀ ਵੱਡੀ ਅਪਡੇਟ ਪਹੁੰਚਾ ਰਹੇ ਹਾਂ। ਪਹਿਲਾਂ ਪਾਣੀ ਘਟ ਗਿਆ ਸੀ ਤੇ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਆਪਣੇ ਆਪ 'ਚ ਬਹੁਤ ਵੱਡੀ ਜਾਣਕਾਰੀ ਹੈ, ਕਿਉਂਕਿ ਇੱਕ ਫੁੱਟ ਪਾਣੀ ਦਾ ਘਟ ਜਾਣਾ, ਪਰ ਉਸ ਤੋਂ ਬਾਅਦ ਹੁਣ ਫਿਰ ਪਾਣੀ ਵਧਣਾ ਸ਼ੁਰੂ ਹੋਇਆ। ਜੋ ਤਾਜ਼ੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ, ਲਾਈਵ ਤਸਵੀਰਾਂ ਦੇਖ ਸਕਦੇ ਹੋ ਛੱਲਾਂ ਪਾਣੀ ਦੇ ਕਿਸ ਤਰ੍ਹਾਂ ਆ ਰਹੀਆਂ ਨੇ। ਤਾਂ ਇਹ ਹੈ ਤਾਜ਼ੀ ਜਾਣਕਾਰੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਫਿਰ ਦੱਸ ਦਿਆਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੱਕ ਘਟਿਆ ਸੀ, ਪਰ ਹੁਣ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ।